ਉਹ ਲਾਤਾ, ਲਾਤਾ ਜ਼ੋਰ। ਉਹ ਚੱਲ, ਚੱਲ। ਲੈ। ਉਹ ਲਾਤਾ, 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 ਜ਼ੋਰ ਲਾਤਾ। ਲੈ, ਮਾਸੜ ਨੇ।
ਉਹ ਜੱਗੇ ਪੱਕੀ ਨਹੀਂ, ਇਹਨੇ ਨਾ ਗਿੱਲੇ ਕਰਕੇ ਤਿਲਕਣ ਦਾ ਖਤਰਾ।
ਨਹੀਂ, ਨਹੀਂ, ਨਹੀਂ।
ਹੈ?
ਪੱਕੀ ਆ, ਕੱਖ ਆ, ਜੇ ਕੱਖ ਨਾ ਹੋਵੇ ਤਾਂ ਇਹ ਕਿਤੇ ਕੱਖ ਪਾਂਡੂ ਆ, ਉਰੇ ਤਾਂ ਪੈਰ ਨਹੀਂ ਤਿਲਕਦਾ ਯਾਰ।
ਉਰੇ ਪੈਰ ਨਹੀਂ ਤਿਲਕਦਾ, ਉਰੇ ਤਾਂ ਸੈੱਟ ਹੈ। ਕਈ ਜਗ੍ਹਾ ਨਾ ਗੋਲ ਜੀ ਬਣੀ ਵੀ ਆ ਇੱਧਰ ਨੂੰ ਟੇਢੀ।
ਨਹੀਂ, ਨਹੀਂ।
ਉਹ ਕੁਛ ਨਹੀਂ ਪਤਾ ਹੈਗਾ, ਖੇਤਾਂ 'ਚ ਪਾਣੀ ਦਾ ਇਹਨਾਂ ਪਿੱਲੇ ਪਿੱਲੇ ਕਰਨ ਲੱਗ ਜਾਣਾ, ਜਾਂ ਵਜਨ ਤੁਰਨਾ ਜਾਂ ਪਤਾ ਲੱਗਣਾ।
ਪਾਹ ਕੇ ਤੇ 400 ਲੱਦਿਆ ਹੋਇਆ ਨੇ, ਆਹ ਕੰਮ ਨਾ ਕਰ।
ਕੁਛ ਨਾ ਕਹਿ ਤੂੰ, ਹੈਂ? ਆਹ ਦੇਖ, ਆਹ ਕੰਮ ਹੁਣ ਪਾਣੀ ਹੈ।
ਗਲਤ ਕਰਿਆ ਚਲਾ।
ਇਹਦੇ ਵਾਸਤੇ 400 ਆ।
ਨਹੀਂ, ਨਹੀਂ। ਆਹ ਤਾਂ ਕੱਢ ਦੇ ਸਮਾਂ ਦੇ ਟੋਏ ਚੋਂ ਯਾਰ।
ਪਾਣੀ ਇੱਧਰ ਨੂੰ।
ਆਹ ਦੇਖ, ਇਹ ਕੰਮ ਸਵੇਰ ਦਾ ਚਾਹੀਦਾ। ਆ ਇਹਦੇ ਕਰਕੇ ਕਹਿੰਦਾ ਪਹੀ ਸੁੱਕ ਜੂਗੀ, ਦੁਪਹਿਰੇ ਨੂੰ ਕੱਢੂਗੇ। ਵੀ ਆ ਪਾਣੀ ਦਾ ਕੱਢ ਜਾਣਾ ਜਿੱਦਾਂ। ਕਿ ਦੁਬਾਰੇ ਆ ਗਿਆ ਹੁਣ ਇਹ। ਲੈ ਬਈ, ਆ ਗਿਆ ਹੁਣ 4x4। ਹਟ ਜਾ ਹੁਣ ਪਿੱਛੇ।
14 ਆ ਗਿਆ ਕਹਿੰਦਾ।
ਆ ਤਾਂ ਤੇਰਾ ਗਾਰਾ ਜਿਹਾ ਨਹੀਂ ਕੱਢ ਦੇਣਾ, ਜਿਹੜਾ ਭਰਿਆ। ਇਹ ਤਾਂ ਸਵੇਰ ਦੇ ਦੋ ਤਿੰਨ ਗੇੜੇ ਮਰਾਏ ਵੇ ਹੁੰਦੇ ਇਹਦੇ ਉਰੇ ਨੂੰ।
ਇਹਨੂੰ ਲੀਹ ਦਿਖਾਈ ਵੀ ਹੁੰਦੀ।
ਲੀਹ ਦਿਖਾਈ ਵੀ ਹੁੰਦੀ। ਮੈਂ ਤਾਂਗੀ ਵਾਲੇ ਬਲਦਾਂ ਦੇ ਉਹ ਤਾਂਗੀ ਵਾਲੇ ਬਲਦਾਂ ਨੂੰ ਮੈਂ ਦਿਖਾਇਆ, ਉਹ ਪਹਿਲਾਂ ਬਾਈ ਗੇੜੇ ਦਵਾਉਂਦੇ ਹੁੰਦੇ ਆ।
ਇੱਕ ਵਾਰੀ ਲੀਹ ਦਿਖਾਈ ਦੀ ਆ।
ਫਿਰ ਸਿੱਧੇ ਭੱਜਦੇ, ਹੈਂ?
ਇਹਨੂੰ ਪਾਣੀ ਕਾਹਨੂੰ ਮੀਂਹ ਸਾਲ ਸਾਡੇ ਖੇਤਾਂ 'ਚ ਪੈ ਗਿਆ।
ਤੁਹਾਡੇ 'ਚ ਜ਼ਿਆਦਾ ਪਿਆ ਵਾ।
ਬੱਦਲੇ ਫਟ ਗਏ ਉਰੇ।
ਮੈਂ ਕਿਹਾ ਪਾਣੀ ਲਾਤਾ ਤਾ। ਜਵੀ ਤਾਂ ਟੌਪ।
ਆਹ ਤਾਂ ਪਹੀ ਤਾਂ ਤੇਰੀ ਸੈੱਟ ਹੈ, ਤਿਲਕਣ ਤੁਲਕਣ ਦਾ ਕੰਮ ਤਾਂ ਇੰਨਾ ਹੈ ਨਹੀਂ ਕੋਈ।
ਇਹਦੇ ਮੈਂ ਹਾਂ, ਇਹਦੇ ਮੈਂ
ਜਿਹੜਾ ਦੇਖੋ, ਮੈਂ ਖੜਾ ਰਿਹਾ ਇਹਦੇ ਕੋਲ।
ਹਾਂ।
ਜੇ ਟਾਈਮ ਆਇਆ, ਇਹ ਵੀ ਹੋਰ ਪਾਸੇ ਬੈਠੇ, ਮੈਂ ਵੀ।
ਬੁਰਜੀ ਟਰੈਕਟਰ ਦੇ ਥੱਲੇ।
ਅੱਛਾ, ਅੱਛਾ, ਉਹ ਆਹੋ ਮੈਨੂੰ ਕਈ ਯਾਰ, ਮੈਨੂੰ ਕਮੈਂਟਾਂ 'ਚ ਬਾਈ ਪੁੱਛਦਾ, ਕਹਿੰਦਾ ਬੁਰਜੀ ਕਿਹੜੀ ਹੈ ਲਾਲ? ਮੈਂ ਯਾਰ ਕੋਈ ਨਿਸ਼ਾਨੀ ਆ ਉਹ ਪਹਿਲੀ ਮੁਰੱਬੇ ਮਰੂਬੇ ਤੇਰੇ ਉਹਦੀ ਵੀ ਇਹ ਸਾਨੂੰ ਵੀ ਨਹੀਂ ਪਤਾ, ਖੇਤ ਵਾਲਿਆਂ ਨੂੰ ਪਤਾ ਹੋਣਾ ਹੈ।
ਪਤਾ ਨਹੀਂ, ਅਸੀਂ ਉਹ ਸਾਂਭ ਕੇ ਰੱਖੀ ਹੋਈ।
ਬਾ ਖੇਤ ਵਾਲਿਆਂ ਨੂੰ ਵੀ ਨਹੀਂ ਪਤਾ ਜੀ।
ਹੋਰ ਪਵਾ ਲੈਂਦਾ ਹੁਣ, ਗੇੜਾ ਤਾਂ ਲਾਉਣਾ।
ਯਾਰ, ਆਹੀ ਮਸਾਂ ਪਾਇਆ ਤੂੰ।
ਹਾਂ, ਤੁਸੀਂ ਆਹੀ ਸਾਡਾ ਸੜਕ 'ਤੇ ਚੜਵਾ ਦੋਗੇ। ਇਹ ਵੀ ਅਸੀਂ ਕੱਦਾ ਚੜਾ ਦਿੰਦਾ ਪੰਜਾਬ ਬੰਦ ਦਾ ਸੀ। ਮਹਾਰਾਜ ਸੱਚੇ ਪਾਤਸ਼ਾਹ।
ਬੇਲ ਦੇਖੋ, ਬੇਲ ਇੱਧਰ।
ਇਹਨੂੰ ਤਾਂ ਟੇਕਣਾ ਹੀ ਟੇਕਣਾ, ਟਰੈਕਟਰ ਨੂੰ ਟੇਕ, ਜਿਹਨਾਂ ਲੈ ਜਾਣੀ ਹੈ।
ਟੇਕਦਾ ਮੈਂ।
ਹਾਂ, ਜਿਹਨਾਂ ਲੈ ਜਾਣੀ ਭਗਤ ਨੇ ਉਹਨੂੰ ਟੇਕ। ਆ ਜਾ ਵੀ ਆ ਜਾ, ਆ ਜਾ ਵੀ ਆ ਜਾ।
ਆਉਣਾ ਏ। ਚੱਕੀ ਲੈ ਲਾਈ ਲਿਫਟ ਤੇ।
ਉਹ ਵਾਹ, ਉਹ ਤੇਰੇ ਨਾਰੇ ਦੇ ਟਰਾਲਾ ਲਾ ਲੂ ਤੂੰ।
ਪਿੱਛੇ ਨੂੰ ਕਰ, ਪਿੱਛੇ ਨੂੰ।
ਨਹੀਂ ਨਹੀਂ, ਉਹ ਪਿੱਛੇ ਨੂੰ ਨਹੀਂ ਛੱਡਦੇ, ਬਦਲੇ ਪੈ ਜਾਣਾ ਹੀ ਹੈ।
ਚੱਲ ਆਉਣ ਦੇ।
ਮਾੜਾ ਜਿਹਾ ਪਰਾਂ ਨੂੰ ਹੋ ਕੇ ਪੈਣਾ।
ਲਿਫਟ ਗੱਡੀ ਥੱਲੇ ਮੜੀ। ਥੱਲੇ ਛੱਡ ਦੋ। ਹੁਣ ਛੱਡ, ਹੁਣ ਲਾ ਦੇ, ਲਾ ਦੇ, ਲਾ ਉੱਪਰ ਨੂੰ।
ਉਹ ਤੂੰ ਪੈਨ ਲਾ ਕੇ ਦੇਖਦਾ, ਪੈਣੇ ਵਾਲੀ ਉਸ ਲਈ ਕਸਰ ਕੋਈ ਨਹੀਂ ਹੈਗੀ।
ਹਾਂ।
ਪੈ ਗਈ, ਪੈ ਗਈ, ਪੈ ਗਈ, ਪੈ ਗਈ। ਚਲ ਆ ਪੈਨ, ਆ ਪੈਨ।
ਜਿਹੜਾ ਨਾਲ ਵਾਲਾ ਏ।
ਹਾਂ, ਆ ਪੈਂਦਾ ਕਹਾ ਪਾ ਲਈ।
ਚੱਕ ਦੇ ਰੈਡੀ ਮੜੀ ਆ। ਚੱਕ ਦੇ।
ਚੱਕ ਹੋਣੀ।
ਮਾੜੀ ਰੇਸ ਦੇ ਕੇ ਚੱਕ। ਚੱਲ ਬਸ ਬਸ।
ਆਏ ਕਰ, ਲਿਫਟ ਲਾ ਕੇ ਮੂੰਹ ਨੂੰ ਕਰ ਦੇ। ਚੱਲ। ਆ ਤਾੜੀ ਦੇ ਉੱਪਰ ਹੀ ਆ। ਚੱਲ ਚੱਲ।
ਥੱਲੇ ਰੱਖ ਮਾੜੀ ਜੀ।
ਹਾਂ, ਹੁਣ ਪਾਇਆ ਗੇਰ ਤਾਂ ਗੇਰੇ ਭੁੱਲ ਗਿਆ ਜਿੱਦਾਂ ਉਹ।
ਲਿਫਟ ਛੱਡ ਕੇ ਕਰ ਦੇ ਗਾਂ ਨੂੰ।
ਉਹ ਤੂੰ ਪਰਾਂ ਹੋ ਜਾ ਯਾਰ ਉੱਠ ਕੇ, ਫੇਰ ਲਾ ਲਈ ਸਟੈਂਡ ਇਹ ਬਾਅਦ ਚ ਲਾ ਲਈ।
ਚੱਲ ਚੱਲ। ਚੱਲ ਚੱਲ।
ਵਾਹ ਜੀ ਵਾਹ, ਨਵੀਆਂ ਲਾਤਾਂ ਮਿਲ ਵਾਸਤੇ ਲਾਈਆਂ ਲੱਗਦੀਆਂ।
ਵਾਹ ਜੀ ਵਾਹ। ਉਹਨੂੰ ਦੱਸਣੇ ਨੂੰ ਵੀ ਰਹਿ ਜਾਓ ਕੋਈ ਪਿੱਛੇ।
ਹੈਂ?
ਪਿੱਛੇ ਕਿਆ ਦੱਸਣਾ?
ਹੁਣ ਤਾਂ ਜਹਾਜ਼ ਨੇ ਮੂਹਰੇ ਨੂੰ ਦੇਖਣਾ।
ਹਾਂ।
ਪਹੀ ਹੈਗੀ ਪੂਰੀ ਓ ਪੂਰੀ। ਉਹ ਬੂਟਿਆਂ ਗੱਲ ਗੰਨਾ ਕਹਿੰਦਾ ਹੀ ਆਉਂਦਾ ਤਾਂ ਦੇ। ਇਹੇ ਜਿਹੇ ਟੋਏ ਖਰਾਬ ਕਰਦੇ ਬਾਈ। ਆ ਦੇਖਾ ਟੋਆ ਕਿੰਨਾ, ਜਾਂ ਇਹਦੇ ਜੋੜ ਟਾਇਰ ਦੋਏ ਗਿਰ ਜਾਣਾ ਜੋੜਾ, ਫੇਰ ਔਖਾ ਕਰ ਦੇਣਾ। ਇਹ ਗਿਰ ਗਏ, ਗਿਰ ਗਏ, ਨਿਕਲਿਆ। ਵਾਹ ਬਈ ਵਾਹ, ਮਾੜਾ ਨਹੀਂ ਹੈਗਾ।
ਠੀਕ ਹੈ, ਖਿੱਚ ਲਿਆ ਉਹ ਟੋਆ ਖਾਸਾ ਦਾ। ਇਹ ਨਹੀਂ ਸਿਆਣਦਾ ਹੈਗਾ, ਵਜਨ ਤਾਂ ਬਥੇਰਾ ਜ਼ੋਰ ਮੂਹਰੇ ਇਹਦੇ ਚ।
ਹੈਂ?
ਉਹ ਜ਼ੋਰ ਤਾਂ ਬਥੇਰਾ।
ਜ਼ੋਰ ਦਾ ਕਿਆ
ਇਹਨਾਂ ਨੇ ਰੱਖਿਆ ਬਾਈ ਗੰਨੇ ਵਾਸਤੇ ਆ।
ਇਹਦਾ ਬਸ ਗੰਨੇ ਲਈ
ਇੱਥੇ ਆਹ ਨਾ ਜਿਹੜੀ ਆਹ ਲੀਹ ਆ ਇਹ, ਇਹਦਾ ਖਤਰਾ ਵੀ ਉਰਾਂ ਨਾ ਤਿਲਕੇ। ਉਹ ਧਰਤੀ ਪਾੜਦੀ ਆ ਉਰਲੇ ਪਾਸੇ ਨੂੰ। ਐਸੀ ਦਾ ਬਾਈ। ਆ ਜਾ, ਆ ਜਾ, ਆ ਜਾ, ਆ ਜਾ। ਹੋ ਗਈ, ਹੋ ਗਈ ਪਾਲਟੀ। ਉਹ ਅਸੀਂ ਤਾਂ ਉਹੀ ਜੱਗੇ ਹੋਰਾਂ ਨੂੰ ਕਹੀ ਜਾਂਦੇ 4x4 ਜ਼ੋਰ ਮਾਰਦੇ ਬਾਈ।
ਹੈਗਾ ਜ਼ੋਰ।
ਹੈਗਾ ਲੈ। ਇੱਕ ਉਂਗਲ ਮੂੰਹ ਨਹੀਂ ਚੱਕਿਆ।
ਦੇਖ ਲੈ ਫਿਰ।
ਲੈ। ਆ ਫੜ ਦੇ ਬਾਈ।
ਰੋਕ ਲਾ, ਰੋਕ ਲਾ। ਚੱਲ, ਚੱਲ, ਚੱਲ।
ਉਹ ਲਾਤਾ, ਲਾਤਾ ਜ਼ੋਰ। ਉਹ ਚੱਲ, ਚੱਲ। ਲੈ। ਉਹ ਲਾਤਾ, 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 ਜ਼ੋਰ ਲਾਤਾ।
ਹਾਂ।
ਲੈ, ਮਾਸੜ ਨੇ ਲਾਇਆ ਧੱਕਾ ਤਾਂ।
ਲੈ।
ਮਾਸੜ ਦੱਬਦਾ ਕਿਤੇ।
ਹੋਰ ਗੱਲ ਦਾ ਡਰ ਨਹੀਂ ਤਾ, ਉੱਥੇ ਪਲਟੀ ਹੋਣੇ ਦਾ ਡਰ ਤਾ।
ਹੈਂ?
ਖੇਤ ਨੂੰ ਜਾਂਦੀ ਨਹੀਂ, ਖੇਤ ਗਿੱਲਾ ਤਾ।
ਲਿਆਇਆ ਬਾਈ, ਲਿਆਇਆ ਸਿਰੇ ਤੇ ਮੋੜ ਕੇ।
ਖੇਤ ਗਿੱਲਾ ਦਾ, ਲੈ ਦੇਖ ਹੱਥਾਂ 'ਚ।
ਲੈ, ਮਾਸੜ ਨੇ ਬਹੁਤ ਜ਼ੋਰ ਮਾਰਿਆ।
ਓਏ 735।
ਮਾਸੜ ਨੇ ਬਹੁਤ ਜ਼ੋਰ ਮਾਰਿਆ।
ਜ਼ੋਰ ਨਹੀਂ ਫੇਰ ਤਾਂ ਫੇਰ ਨਹੀਂ ਅੱਗਾ ਪਿੱਛਾ ਦੇਖਦਾ ਹੈਗਾ।
ਮਾਸੜ ਨੇ ਬਹੁਤ ਜ਼ੋਰ ਮਾਰਿਆ ਬਾਈ।
ਜਦ ਦੇਖਿਆ ਵੀ ਕੰਮ ਹੁਣ ਬਾਹਰ ਜਾਂਦਾ, ਮੈਂ ਕਿਹਾ ਹਟ ਜਾ ਹੁਣ।
ਹਾਂ, ਉਹ ਇੱਥੇ ਇੱਥੇ ਤੇ ਲਿਆਇਆ ਮੋੜ ਕੇ ਇੱਥੇ ਤੇ।
ਫੇਰ ਲਾ ਲਿਆ ਲੋ। ਉਹ ਇਹਦੇ ਬਾਪੂ ਨੂੰ ਪੁੱਛਦਾ, ਮੈਂ ਕਿਹਾ ਲੋ ਲਾ ਲੈ, ਕੋਈ ਹੋਰ ਛੋਟਾ ਨਹੀਂ ਗੇਰ ਜਿਹੜਾ ਦਬੀ ਜਾਂਦਾ, ਫਿਰ ਸਾਨੂੰ ਹੀ ਲਾਉਣਾ ਪਿਆ ਲੋ। ਲੈ ਉਂਗਲੀ ਤਾਂ ਹੁਣ ਵੀ ਦੱਸਦੀ ਹੈ। ਆਈ ਨਹੀਂ ਦਬਦਾ।
ਧੰਨਵਾਦ ਬਾਈ 4x4 ਦਾ।
ਹੂੰ।
ਸਤਿ ਸ਼੍ਰੀ ਅਕਾਲ ਜੀ ਬਾਈ।
ਹੋਰ ਹਾਂ ਜੀ ਬਾਈ। ਅਬੇ ਸਰਬਜੀਤ ਬੁਲਾਉਣਾ ਪੈਣਾ ਤਾਂ ਇਹ ਕੰਮ
ਹਾਂ,
ਕਹਿ ਕੀ ਸਰ ਗਿਆ।
ਅੜ ਜਾਂਦਾ ਹੈ।
ਹਾਂ, ਕਹਿ ਕੇ ਸਰ ਗਿਆ, ਪਾਲਟੀ ਪੁਲਟੀ ਕਰ ਲਾ।
ਮੈਂ ਤਾਂ ਫਿਰ ਟਰੈਕਟਰ ਲੈ ਕੇ ਆਉਣਾ ਤਾਂ।
ਹੋਰ ਕਿਆ।
ਹਾਂ, ਲੈ
ਕਰ ਲਾ ਕੋਈ ਚੱਲੀ ਅੱਡੇ ਚ ਨੂੰ ਗਜਰੇਲਾ ਗਰਮਾ ਗਰਮ।
ਜਦ ਕਰ ਲਈ ਜਾ ਚੱਲ, ਇਹਦੇ ਪੈਸੇ ਆਉਣ ਕਰਨੇ ਦੇ ਜਦ ਕਰ।
ਵਾਹ ਜੀ ਵਾਹ,
ਹਾਂ, ਜਾ ਕਰ ਲਈ, ਲਿਖ ਲੋ ਓਏ।
ਹਾਂ, ਨਾ ਠੀਕ ਹੈ।
ਲਿਖ ਲਓ। ਮਾਰਿਆ ਚੱਕ ਕੇ ਮੋਦੀ ਬਣਾ ਲਾਰਾ ਲੰਬਾ।
ਜਿੱਦਣ 31 ਤਰੀਕ, ਜਿੱਦਣ 31 ਤਰੀਕ ਦਾ ਮੈਸੇਜ ਆ ਗਏ, ਉਦੋਂ ਮੈਨੂੰ ਫੜ ਲਿਓ।
ਮੋਦੀ ਬਣਾ ਲਾਰਾ ਲੰਬਾ। ਬਾਬੇ ਫਿਰ ਮੈਂ ਵੀ ਪੂਰੀ ਨੂੰ ਦੱਸਦਾ ਵੀ ਆਪਾਂ ਜ਼ੋਰ ਪਿੱਛੇ ਨੂੰ ਲਾਇਆ ਕਰਨਾ, ਅੱਗੇ ਨੂੰ ਨਹੀਂ ਲਾਇਆ ਕਰਨਾ, ਸਰੋਂ ਚ ਵਾੜਦਾ ਤਾਂ ਪਹਿਲਾਂ।
ਨਹੀਂ ਭਾਈ, ਤੁਹਾਡੇ ਜ਼ੋਰ ਨਾਲ ਹੀ ਨਿਕਲ ਗਈ, ਤੁਹਾਡੇ ਜ਼ੋਰ ਨਾਲ ਹੀ ਨਿਕਲ।
ਜ਼ੋਰ ਤਾਂ ਚੱਲ ਅਸੀਂ ਤਾਂ ਲਾਇਆ, ਖੜੇ ਬੰਦੇ ਦਾ ਹੋਰ ਵੀ ਵੱਧ ਲੱਗਦਾ ਹੁੰਦਾ।
ਹਾਂ
ਹਾਂ, ਇਹ ਤਾਂ ਹੈ।
ਸਮਝਿਆ? ਹਾਂ, ਹੁਣ ਜਿਹੜੇ ਜੱਗੇ ਨੇ ਲਾਇਆ ਖੜੇ ਨੇ, ਥੋਂ ਸਲਿੱਪ ਕੱਢੀ ਗਿਆ।
ਹਾਂ, ਇਹ ਦੇਖਣਾ
ਆ ਮੈਂ ਸੁਣੀ ਆ ਹੁਣ ਜੱਗੇ ਤਾਂ ਸਾਡੇ ਨੂੰ ਜ਼ਿਆਦਾ ਲੱਗਿਆ ਪਿਆ।
ਹਾਂ,
ਹੋ ਜੇ ਕਰਦਾ ਭਾਈ।
ਜਦ ਨਿਕਲ ਗਈ।
ਜਿਹੜਾ ਹੁਣ ਤੂੰ ਦੇਖ ਲੈ ਵੀ ਬਿਜਲੀ ਵਾਲੇ ਖੰਭਾ ਖੜਾ ਕਰਦੇ ਆ, ਜਿਹੜੇ
ਹਾਂ
ਮੈਂ ਤਾਂ ਜ਼ੋਰ ਲਾਇਆ
ਖੜਾ ਕਰਦੇ ਉਹਨਾਂ ਜ਼ੋਰ ਘੱਟ ਲੱਗਦਾ
ਹਾਂ
ਵੀ ਮੈਨੂੰ ਸ਼ਟਰ ਖੋਲ ਕੇ ਟੋਚਨ ਲੈ ਕੇ ਜਾਨਵਰ ਕੱਢ ਕੇ ਲਿਆਉਣਾ ਪੈਣਾ, ਵੀ ਧੱਕਾ ਹੀ ਲਾ ਦੇਣਾ
ਹੈ। ਜਿਹੜਾ ਹੈ ਵੀ ਜਿਹੜਾ ਨਾਰਾ ਮਾਰਦਾ ਹੁੰਦਾ ਬੰਦਾ, ਉਹਦਾ ਜ਼ੋਰ ਜ਼ਿਆਦਾ ਲੱਗਦਾ, ਉਹਦੇ ਨਾਰੇ ਗੱਲ ਚੱਲਦਾ ਹੁੰਦਾ ਕੰਮ।
ਹਾਂ। ਹੂੰ
ਕੱਛੂ ਲਿਆਉਣਾ ਪੈਣਾ ਇਹਨੂੰ।
ਉਹੀ ਵੀ ਬੋਲੀ ਇਹ ਮਾਰ ਦਿੰਦਾ ਏ, ਚੱਲ ਓਏ ਖਿੱਚ ਲਾ ਉਹਦੇ ਘਰ,
ਹੂੰ।
ਜੱਗਾਂ ਦਾ ਟੋਚਨ
ਫਰਕ ਪੈਂਦਾ।
ਨਹੀਂ ਮੈਨੂੰ ਹੋਰ ਵੀ ਦੇਖਦਾ ਤਾਂ ਕੁਛ ਵੀ ਪਹਿਲਾਂ ਸ਼ਟਰ ਚੱਕੂਗਾ, ਟਰਾਲਾ ਖੋਲ ਕੇ ਜਾਨਵਰ ਲੈ ਕੇ
ਦੇ ਦਿੱਤਾ ਵੀ ਮੈਨੂੰ।
ਸਾਰਾ ਸਾਰਾ ਜ਼ੋਰ ਇਹਦੇ 'ਤੇ ਪੈਣਾ ਤਾਂ ਉਹ।
ਆਊਗਾ, ਵੀ ਜਾਨਵਰ ਲੈ ਕੇ ਆਉਣਾ ਪੈਣਾ ਵੇ ਕੱਢਣਾ।
ਹਾਂ, ਇਹਨੂੰ ਕਹਿ ਕੇ ਲੈ ਕੇ ਦੇ ਤਾਂ ਅਸੀਂ
ਹਾਂ,
ਹਾਂ, ਵੀ ਕੱਢਣਾ ਤਾਂ ਪੈਣਾ ਹੀ ਆ।
ਵੀ ਆ ਜਾ ਟਰੈਕਟਰ ਕੱਢਣਾ, ਕਰੀ ਟਰੈਕਟਰ ਪਕਾਉਣਾ ਹੀ ਪੈਣਾ।
ਹਾਂ, ਨਿਕਲ ਗਿਆ ਆਪਣੇ ਬਾਪ।
ਚੱਲ ਵਧੀਆ ਹੋ ਗਿਆ। ਹੂੰ ਹੂੰ।
ਹੁਣ ਤੋਰ ਤੱਕ ਹਲੇ ਖੜਾ ਹੈ।
ਨਾ ਉਹ ਜਾਈ ਜੂਈ ਰੱਖਣੀ ਵਿੱਚ।
ਕਮਰ ਕਸੇ ਕੱਸਦਾ ਹਲੇ।
ਆ ਰੱਖ ਲੈ, ਰੱਖ ਲੈ ਜਾਈ ਨਿਕਲ ਜੋ ਹੁਣ ਸਾਜਰੇ ਸਾਜਰੇ ਧੁੰਦ
ਹੂੰ, ਹੋਰ ਹੋਰ।
ਮੰਜੀ ਹੈਗੀ ਆ ਟਰਾਲੇ ਨੂੰ ਲਾਗ ਪਰ
ਵੱਧਦੀ ਜਾਂਦੀ ਆ ਹੁਣ।
ਹੈ ਨਹੀਂ,
ਮੰਜੀ?
ਮੰਜੀ ਦੇ ਕਰਾਉਣਾ ਉੱਥੇ ਸੌਣਾ, ਜਾਂਦੇ ਹੀ ਵਿਹਲੇ ਹੋ ਜਾਂਦੇ ਆ।
ਮੰਜੀ ਦੀ ਕਰਾਉਣਾ ਜਾਂਦੇ ਵਿਹਲੇ ਡੀ ਲੈਣ।
ਹਾਂ।
ਰਾਮ ਘਰ ਬਣਿਆ ਵਾ।
ਹੁਣ ਨਹੀਂ
ਅੱਛਾ, ਆਰਾਮ ਘਰ ਚ ਪੈ ਜਾਣਾ ਇਹ।
ਆਰਾਮ ਘਰ ਚ ਪੈ ਜਾਣਾ, ਧੁੰਦ ਨਾ ਹੁਣ ਵਾ ਵਧਣ ਲੱਗ ਜਾਣੀ ਆ ਹੋਰ ਹੁਣ।
ਹੂੰ, ਇੱਕ ਹੋਰ ਆ, 3 ਕੁ ਵਜੇ ਤੁਰੂੰਗੇ, ਉਹ ਵੀ ਲਾਇਆ ਪਿਆ ਉਹਨਾਂ ਨੇ ਜਾਮ ਜਾ।
ਆਹੋ ਆਹੋ, ਇਹ ਵੀ ਠੀਕ ਹੈ।
ਹੂੰ, ਫਿਰ 4 ਕੁ ਵਜੇ ਤੱਕ ਉਹਨਾਂ ਦੇ ਜਾਮਾਂ ਦੇ ਕੋਲ ਚੱਕ ਲੈਣਾ।
ਜਾਮ ਕੋਲ ਪਹੁੰਚ ਜੂਗੇ 4 ਵਜੇ ਤੱਕ ਤੁਸੀਂ।
ਹੂੰ, ਐਂ ਪਤਾ ਨਹੀਂ ਇੱਧਰ ਇੱਧਰ ਕਿੱਥੇ ਗਾ, ਇੱਧਰ ਨੂੰ
ਪਤਾ ਨਹੀਂ ਕਿੱਥੇ ਲੱਗੇ ਹੋਏ ਤੇ ਕਿਹੜੇ ਗਏ ਆ, ਚਾਹੇ ਬੰਦ ਆ ਜਾਂ ਬੰਦ ਆ, ਫਿਰ ਘਰੇ ਆ।
ਮੈਂ ਜਾਣੀ ਰੋਪੜ ਜਾਇਆ
ਇਹ ਤਾਂ ਸੜਕ ਪਰ ਵੀ ਨਹੀਂ ਗਏ।
ਟੂਲ ਪਲਾਜ਼ੇ ਦਾ ਮੈਂ ਦੇਖੇ ਆ।
ਆ, ਭੈਣ ਨੂੰ ਲੈ ਕੇ ਗਿਆ ਤਾ ਹਸਪਤਾਲ 'ਚ, ਉਂਗਲੀ ਪਰ ਸੱਟ ਜੀ ਵੱਜੀ ਤੀ ਉਹਦੇ।
ਹੂੰ, ਅੱਛਾ,
ਅੱਛਾ
ਜਾਣੀ ਰੋਪੜ ਹੈ ਨਹੀਂ ਤਾਂ ਹਲੇ। ਚੋਪਰ ਮਰਾ ਲਿਆ ਉਹਨੇ ਬੰਤ ਨੇ।
ਕਿਹਨੇ? ਅੱਛਾ,
ਭਾਂਡਿਆਂ 'ਚ ਐਂ ਧੋ ਕੇ ਰੱਖਿਆ ਵਾ ਤਾ ਉੱਪਰ।
ਅੱਛਾ।
ਓਹੋ
ਚਾਹ ਪਾਉਣ ਲੱਗੀ ਨੇ ਐਂ ਕਿਤੇ ਗਲਾਸ ਚੱਕਣ ਗਈ, ਉਸ ਸਾਲਾ ਇੱਥੇ ਨੂੰ ਆਰ ਪਾਰ ਹੋ ਗਿਆ ਉਂਗਲੀ ਦੇ।
ਓ।
ਓਹੋ।
ਕਿਆ ਚੀਜ਼?
ਉਰੇ ਚਾਰ ਟਾਂਕੇ ਲਵਾ ਕੇ ਲਿਆਇਆ ਪਰਮਾਰ ਹਸਪੀਟਲ ਤੇ।
ਕਿਆ ਚੀਜ਼?
ਉਹ ਜਿਹੜਾ ਚੋਪਰ ਕਰਦੇ ਨਹੀਂ ਹੁੰਦੇ ਖਿੱਚ ਕੇ ਰੱਸੀ ਜੀ ਵਾਲਾ, ਉਹਦੀ ਪੱਤੀ।
ਅੱਛਾ ਅੱਛਾ, ਟਿੱਕੀ ਦੀ।
ਚਲੋ ਮਾਸ ਤੋਂ ਡਾਕਟਰ ਕਹਿੰਦਾ ਫਿਰ ਨਹੀਂ।
ਚਲੋ ਬਾਈ ਠੀਕ ਆ, ਤੋਰਦੇ ਆ ਬਾਕੀ।
ਹਾਂ। ਕੱਢ ਲਾ ਬਈ। ਹਾਂ, ਕਰ ਲਾ ਬਈ ਯਾਰ। ਚੱਲ ਹੁਣ।
ਠੀਕ ਆ ਭਰਾ, ਉਹਦਾ ਬੰਦ ਹੋ ਜਾਂਦਾ। ਠੀਕ ਆ ਭਰਾ, ਤਾਂ ਬੰਦ।
ਗੇਰਾ ਪਿੱਛੇ।
ਰੋਕਾ ਤੇ ਲਈ।